ਬਾਈ ਹੁਣੀ ਕਹਿੰਦੇ ਆਧਾਰ ਕਾਰਡ ਵਿਖਾ ਦਿਓ ਤੁਹਾਡਾ ਤੁਸੀਂ ਇਧਰ ਪਾਣੀ ਦੇ ਵਿੱਚ ਆ, ਪਿੰਡ ਤੁਹਾਡਾ ਜਾਂ ਬਾਹਰ ਆ?
ਆਧਾਰ ਕਾਰਡ ਕੋਲ ਹੀ ਆਵੇ।
ਨਹੀਂ, ਤੁਹਾਡੇ ਵਾਸਤੇ ਗਲਤ ਗੱਲ ਹੈ ਇਹ।
ਪਿੰਡ ਕਿਹੜਾ ਤੁਹਾਡਾ? ਪਿੰਡ ਕਿਹੜਾ ਵਾ?
ਪਿੰਡ ਤੇ ਮੁੱਠਿਆ ਝੂਠ ਮੰਗ ਤੈਨੂੰ ਤੇ ਪਾਈ ਸਾਡੀ ਇੱਧਰ ਖਰਚਾ ਤੇ
ਮਾਤਾ ਏਸੀ ਕਿਹੜਾ ਇਹ ਵਾਪਸ ਲੈ ਕੇ ਜਾਣਾ? ਏਸੀ
ਇਹ ਇੱਥੇ ਪੈਲੀ ਰਾਸਤੇ ਥੋੜੋ ਆ ਜੀ, ਜਦੋਂ ਘਰ ਤੁਹਾਡਾ ਬਾਹਰ ਆ, ਸੁੱਕੇ ਥਾਂ ਤੇ ਬੈਠੇ, ਰਾਸ਼ਨ ਅੰਦਰ ਲਿਆਸਤੇ ਜਿਹੜੇ ਅੰਦਰ ਬੈਠੇ ਆ।
ਮੁੰਡੇ ਬਾਬੇ
ਕੱਲ ਯਾਰ ਉਹ ਤੇ ਗੱਡੀ ਖੜੀ ਬੁੜੀਆਂ ਨੇ ਮੋੜੀ ਆ।
ਬਾਹਰ ਤਾਂ ਸਾਰਾ ਪੇਸ ਅਸੀਂ
ਉਹੀ ਤਾਂ ਗੱਲ ਆ।
ਬਾਬਾ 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 ਬੈਠੇ ਸੁੱਕੇ ਥਾਂ
ਬੇਬੇ ਗਾ- ਬਸ ਜੋ ਅੰਦਰ ਜੋ ਪਾਣੀ ਵਿੱਚ ਫਸੇ ਹੋਏ ਨੇ ਨਾ, ਇਹ ਉਹਨਾਂ ਦੇ ਲਈ ਆ।
ਬੈਠੇ
ਜੋ ਉਰੇ ਬੈਠੇ ਉਹਨਾਂ ਲਈ ਨਹੀਂ ਹੈਗਾ।
ਗੱਲ ਕਰਦਾ
ਅੰਦਰ ਕਰੋ ਯਾਰ ਕਾ ਪੇਟੀ ਲੈ ਜਾ ਯਾਰ ਜਾ ਕੇ।
ਆ ਦੇਖ ਲਓ ਯਾਰ ਹਾਲਾਤ ਹਨਾ। ਅਹ ਬਾਈ ਜੀ, ਤੁਸੀਂ ਕਦੋਂ ਦੇ ਆਏ ਹੋ ਰਾਸ਼ਨ ਲੈ ਕੇ ਇੱਥੇ?
ਹਾਂ ਵੀਰੇ, ਅਸੀਂ ਨਾ ਕੱਲ ਦੁਪਹਿਰੇ ਆਏ ਸੀ, ਕੱਲ ਸਵੇਰ ਦੇ ਚੱਲੇ ਹੋਏ ਆ।
ਅੱਛਾ ਜੀ।
ਤੇ ਕੱਲ ਅਸੀਂ ਦੁਪਹਿਰ ਤੋਂ ਬਾਅਦ ਉਰੇ ਪਹੁੰਚੇ ਸੀਗੇ, ਤਾਂ ਫਿਰ ਰਾਤ ਅਸੀਂ ਉਰੇ ਰੁਕੇ ਸੀਗੇ।
ਹਾਂਜੀ।
ਤੇ ਫਿਰ ਅੱਜ ਸਵੇਰ ਦੇ ਲੱਗੇ ਹੋਏ ਜੀ ਅਸੀਂ ਸੇਵਾ ਤੇ।
ਠੀਕ ਆ, ਪਰ ਮੈਂ ਤਾਂ ਤੁਹਾਨੂੰ ਦੇਖ ਰਿਹਾ ਪਹਿਲਾਂ ਵੀ ਆ ਜਿਹੜੀ ਪਰੇਸ਼ਾਨੀ ਕਿੱਡੀ ਆ ਰਹੀ ਆ ਹਨਾ।
ਪਰੇਸ਼ਾਨੀ ਤਾਂ ਇਹ ਬਸ ਹੁਣ ਇਹੋ ਜਿਹੇ ਕੰਮ ਦੇ ਵਿੱਚ ਆਊਗੀ ਕੋਈ ਵੀ ਮੈਂ ਵੀ ਆਪਣੇ ਭਾਈ ਨੇ, ਵੀਰ ਨੇ, ਆਪਣੇ ਮੁਸ਼ਕਿਲ 'ਚ ਨੇ ਤੇ ਇਹਨਾਂ ਦਾ ਸਾਥ ਡਟ ਕੇ ਦੇਵਾਂਗੇ ਅਸੀਂ ਮਲੇਰਕੋਟਲੇ ਤੋਂ ਆਏ ਹਾਂ।
ਹਾਂਜੀ। ਹਾਂਜੀ।
ਸਾਡੇ ਸਾਰੇ ਪਰਿਵਾਰਾਂ ਨੇ, ਸਾਰੇ ਆੜੀ ਦੋਸਤਾਂ ਨੇ ਮਿਲ ਕੇ, ਕੋਈ ਤੰਜ਼ੀਮ ਨਹੀਂ ਸਾਡੀ, ਸਾਡੇ ਆਪ ਖੁਦ ਅਸੀਂ ਆਪਦੇ ਵੱਲੋਂ ਕਰਕੇ ਲੈ ਕੇ ਆਏ ਵੀਰੇ ਇਹ ਸਾਰਾ ਕੁਝ।
ਠੀਕ ਹੈ ਜੀ।
ਸਾਡੇ ਸਾਰੇ ਭਾਈ ਨੇ ਆਪਣੇ।
ਠੀਕ ਆ, ਇੱਥੇ ਜਦੋਂ ਰਾਸ਼ਨ ਤੁਸੀਂ ਵੰਡਦੇ ਹੋ ਬਾਈ ਜੀ, ਇੱਥੇ ਉਹ ਪਿੰਡ ਦਾ ਕੋਈ ਮੋਹਤਵਾਰ ਬੰਦਾ ਨਾਲ ਰੱਖਦੇ ਹੋ ਜਾਂ ਆਪ ਹੀ ਵੰਡ ਰਹੇ ਹੋ?
ਅਸੀਂ ਉੱਧਰ ਪਾਣੀ ਦੇ ਨਾ ਅੰਦਰ ਭੇਜਿਆ ਰਾਸ਼ਨ ਮਿਲਟਰੀ ਰਾਹੀਂ।
ਅੱਛਾ ਜੀ।
ਮਿਲਟਰੀ ਆਪਣੀ ਬੋਟ ਲੈ ਕੇ ਨਾ ਉਹ ਆਪ ਲੈ ਕੇ ਗਿਆ ਰਾਸ਼ਨ।
ਠੀਕ ਹੈ।
ਹੁਣ ਵੀ ਜਿਹੜਾ ਰਹਿੰਦਾ ਰਾਸ਼ਨ ਉਹ ਆਣਗੇ
ਵੀ ਅੰਦਰ ਹੀ ਆਊਗਾ ਉਹ।
ਤੇ ਵੀਰੇ ਲੋਕਲ ਬੰਦਿਆਂ ਦਾ ਵੀ ਸਹਿਯੋਗ ਨਾਲ ਹੀ ਅਸੀਂ ਕਰ ਰਹੇ ਹਾਂ ਜੇ ਕੋਈ ਆਪਣਾ ਲੋਕਲ ਆਂਦਾ ਉਹਨੂੰ ਨਹੀਂ ਅਸੀਂ ਦਿੰਦੇ।
ਹਾਂ, ਹਾਂ, ਹਾਂ। ਹਾਂ ਵੀ ਇੱਥੇ ਹਾਲਾਤ ਜਿਹੜੇ ਵੱਡੇ ਮਾੜੇ ਇਹੀ ਹੋਏ ਪਏ ਆ ਨਾ ਵੀ ਇੱਥੇ ਜਿੰਨਾ ਜਿਹੜੇ ਸੌਖੇ ਬੈਠੇ ਆ, ਬਾਹਰ ਬੈਠੇ ਆ।
ਜਿਹੜੇ ਪਰਿਵਾਰਾਂ ਦੇ ਘਰ ਢਹਿ ਗਏ ਪਾਣੀ ਦੇ ਵਿੱਚ ਨੇ, ਅਸੀਂ ਉਹਨਾਂ ਤੱਕ ਹੀ ਜ਼ਿਆਦਾਤਰ ਅਸੀਂ ਰਾਸ਼ਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀਰੇ।
ਠੀਕ ਹੈ ਜੀ, ਇਹ ਇਹ ਵਧੀਆ ਗੱਲ ਆ।
ਅਸੀਂ ਇਹ ਨਹੀਂ ਹੈਗਾ ਵੀ ਆਏ ਉਰੇ ਰੱਖਤਾ ਔਰ ਚਲੇ ਗਏ, ਉਹ ਕੰਮ ਨਹੀਂ ਹੈਗਾ।
ਹਾਂ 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 ਹਾਂ।
ਸਾਰਾ ਰਾਸ਼ਨ ਤਕਰੀਬਨ ਅਸੀਂ ਦੋ ਬੋਟਾਂ ਭੇਜ ਚੁੱਕੇ ਹਾਂ ਅੰਦਰ, ਹੁਣ ਸਾਡੀ ਉਹ ਵਾਪਸ ਆਣਗੀਆਂ ਤੇ ਦੁਬਾਰਾ ਫੇਰ ਅਸੀਂ ਉੱਥੇ ਹੀ ਭੇਜਾਂਗੇ ਅੰਦਰ।
ਹਾਂ, ਕਿਉਂਕਿ ਤੁਹਾਨੂੰ ਪਤਾ ਹੁਣ ਆਪਾਂ ਨੂੰ ਵੀ ਪਤਾ ਵੀ ਕਿਹੜਾ ਬੰਦਾ ਇੱਥੇ ਸੌਖਾ ਸਹੀ ਤੁਰਿਆ ਫਿਰਦਾ ਵਾ, ਉਹ ਵੀ ਰਾਸ਼ਨ ਲਈ ਜਾਂਦਾ ਹਨਾ।
ਬਹੁਤ ਆਉਂਦੇ ਨੇ ਉਹਨਾਂ ਨੂੰ ਦੇਣ ਦਾ
ਪਾਣੀ ਦੇ ਵਿੱਚ ਖੁਦ ਜਾ ਕੇ ਸਾਡੇ ਬੰਦੇ ਖੁਦ ਜਾ ਕੇ ਘਰ ਦੀ ਕੰਡੀਸ਼ਨ ਦੇਖ ਕੇ ਫਿਰ ਅਸੀਂ ਰਾਸ਼ਨ ਲੈ ਕੇ ਆਏ ਹਾਂ।
ਆਪਾਂ ਇਦਾਂ ਹਨਾ ਇੱਕ ਘਰ ਦੇ ਵਿੱਚ ਹੀ ਡਬਲ ਡਬਲ ਸਮਾਨ ਦੇਈ ਚੱਲੀਏ।
ਹਾਂਜੀ, ਹਾਂਜੀ, ਨਹੀਂ, ਉਹ ਵਧੀਆ ਗੱਲ ਨਹੀਂ ਗੀ।
ਨਹੀਂ ਪਹੁੰਚੇਗਾ ਉੱਥੇ ਤੱਕ ਪਹੁੰਚਾਉਣ ਦਾ ਫਾਇਦਾ।
ਅਸੀਂ ਸਾਡੀ ਵੀ ਕੋਸ਼ਿਸ਼ ਇਹੀ ਰਹਿੰਦੀ ਆ।
ਕਸ਼ਟ ਹੋ ਜੂ, ਕੋਈ ਨਹੀਂ, ਥੋੜਾ ਟਾਈਮ ਲੱਗ ਜੂਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਉੱਥੇ ਪਹੁੰਚੂਗਾ ਵੀਰੇ ਤਾਂ ਹੀ ਫਾਇਦਾ।
ਹਾਂਜੀ।
ਇੱਥੇ ਤਾਂ ਇਹਨਾਂ ਨੂੰ ਜਿੰਨਾ ਮਰਜ਼ੀ
ਹੁਣ ਹੁਣ ਮਾਤਾ ਮਾਤਾ ਜੀ ਰੌਲਾ ਪਾ ਰਹੇ, ਮਾਤਾ ਜੀ ਰਾਸ਼ਨ ਪਹਿਲਾਂ ਲੈ ਗਏ ਆ?
ਇਹ ਮਾਤਾ ਜੀ ਪਹਿਲਾਂ ਵੀ ਆਏ ਸੀ ਇੱਕ ਦੋ ਵਾਰੀ ਤੇ ਉਰੇ ਦੇ ਲੋਕਲ ਜਿਹੜੇ
ਇਹ ਉਰੇ ਬਾਹਰ ਰਹਿੰਦੇ ਨੇ, ਇਹ ਪਾਣੀ 'ਚ ਰਹਿੰਦੇ ਹੀ ਨਹੀਂ ਹੈਗੇ।
ਇੱਥੇ ਰਹਿਣ ਵਾਲੇ ਬੰਦਿਆਂ ਨੂੰ ਡਬਲ ਡਬਲ ਨਾ ਦਵੋ।
ਹਾਂ, ਬਿਲਕੁਲ ਜੀ।
ਸੁੱਕਿਆ ਤੋਂ ਨੇ, ਸੁੱਕਿਆ ਜਿਨ੍ਹਾਂ ਦੇ ਘਰ।
ਸਾਨੂੰ ਤਾਂ ਇੰਨਾ ਪਤਾ ਨਹੀਂ ਨਾ, ਇੱਥੇ ਰਹਿੰਦਿਆਂ ਨੂੰ ਤਾਂ ਪਤਾ।
ਹਾਂਜੀ।
ਨਹੀਂ ਬਾਬਾ ਸਰਦਾ ਤੇ ਕਰਕੇ ਖਾਣਾ ਕਿੱਥੋਂ
ਨਹੀਂ ਮਾਤਾ ਜੀ ਇਹਦਾ ਹੁਣ ਬਾਈ ਨੇ ਕਹਿੰਦੇ ਤੁਹਾਨੂੰ ਤੁਸੀਂ ਰਾਸ਼ਨ ਪਹਿਲਾਂ ਲੈ ਕੇ ਗਏ ਹੋ, ਜਦੋਂ ਲੈ ਹੀ ਗਏ ਹੋ, ਇੱਕ ਵਾਰ ਲੈ ਗਏ ਹੋ, ਇੱਕ ਇੱਕ ਰਾਸ਼ਨ।
ਇਹਨਾਂ ਨੂੰ ਵੀ ਦਵਾਂਗੇ, ਜੇ ਸਾਡੇ ਕੋਲ
ਨਹੀਂ ਬਾਬਾ ਜੀ, ਲੈ ਕੇ
ਆਧਾਰ ਆਧਾਰ ਕਾਰਡ ਕਹਿੰਦੇ ਵਿਖਾ ਦਿਓ ਬਾਈ ਹੁਣੀ ਕਹਿੰਦੇ ਆਧਾਰ ਕਾਰਡ ਦਿਖਾ ਦਿਓ।
ਅਸੀਂ ਕਿਹੜਾ ਵਾਪਸ ਲੈ
ਬਾਈ ਹੁਣੀ ਕਹਿੰਦੇ ਆਧਾਰ ਕਾਰਡ ਵਿਖਾ ਦਿਓ ਤੁਹਾਡਾ ਤੁਸੀਂ ਇੱਧਰ ਪਾਣੀ ਦੇ ਵਿੱਚ ਆ, ਪਿੰਡ ਤੁਹਾਡਾ ਜਾਂ ਬਾਹਰ ਆ?
ਨਹੀਂ ਤੁਹਾਡੇ ਵਾਸਤੇ ਗਲਤ ਗੱਲ ਹੈ ਇਹ।
ਪਿੰਡ ਕਿਹੜਾ ਤੁਹਾਡਾ ਪਿੰਡ ਕਿਹੜਾ ਵਾ?
ਪਿੰਡ ਤੇ ਮੁੱਠਿਆ ਝੂੜ ਮੰਗ ਤੈਨੂੰ ਤੇ ਪਾਈ ਸਾਡੀ ਇੱਧਰ ਖਰਚਾ ਤੇ
ਮਾਤਾ ਏਸੀ ਕਿਹੜਾ ਇਹ ਵਾਪਸ ਲੈ ਕੇ ਜਾਣਾ?
ਹਾਂ,
ਏਸੀ
ਇਹ ਇੱਥੇ ਪੈਲੀ ਰਾਸਤੇ ਥੋੜੋ ਆ ਜੀ। ਜਦੋਂ ਘਰ ਤੁਹਾਡਾ ਬਾਹਰ ਆ ਸੁੱਕੇ ਥਾਂ ਤੇ ਬੈਠੇ ਰਾਸ਼ਨ ਅੰਦਰ ਲਿਆਸਤੇ ਜਿਹੜੇ ਅੰਦਰ ਬੈਠੇ ਆ।
ਆਏ ਨਾ ਕਰੋ ਦੇਖੋ ਇਹਨਾਂ ਸੇਵਾਦਾਰਾਂ ਨੂੰ ਵੀ ਖਰਾਬ ਨਾ ਕਰੋ।
ਹਾਂ।
ਬਹੁਤ ਬਹੁਤ ਧੰਨਵਾਦ।
ਅ, ਇਹਨਾਂ ਇਹਨਾਂ ਦਾ ਸਹਿਯੋਗ ਦਿਓ ਇਹ ਕਿੰਨੀ ਦੂਰੋਂ ਆਏ ਆ, ਆਪਣੇ ਵਾਸਤੇ ਆਏ ਆ ਆਪਣੇ ਲੋਕਾਂ ਵਾਸਤੇ ਆਏ ਆ ਹਨਾ? ਤੇ ਇਹਨਾਂ ਨੂੰ ਫੇਰ ਵੀ ਤੁਸੀਂ ਤੰਗ ਕਰੀ ਜਾਓਗੇ ਤਾਂ ਫਿਰ ਕੀ ਕਰਾਂਗੇ ਆਪਾਂ? ਕਿਵੇਂ ਆਉਣਗੇ ਦੁਬਾਰਾ ਆਉਣਗੇ ਚੱਲ ਕੇ ਇਹ ਬਾਅਦ ਵਿੱਚ ਇਹ ਕਹਿਣਗੇ ਯਾਰ ਵੀ ਉੱਥੇ ਐਂ ਕਰਦੇ ਧੱਕਾ ਕਰਦੇ ਆ। ਫਿਰ ਕੀ ਕਰਾਂਗੇ ਆਪਾਂ? ਜਿਨ੍ਹਾਂ ਨੂੰ ਮਿਲਦਾ ਮਿਲਣਾ ਚਾਹੀਦਾ ਉਹਨਾਂ ਨੂੰ ਨਹੀਂ ਮਿਲਣਾ ਫਿਰ।
ਇਹਨਾਂ ਨੂੰ ਪਤਾ ਵੀ ਕਿਹਨੂੰ ਮਿਲ ਗਿਆ ਰਾਸ਼ਨ ਕਿਹਨੂੰ ਨਹੀਂ ਮਿਲਿਆ। ਕੌਣ ਉਰੇ ਦਾ ਕੌਣ ਬਾਹਰ ਦਾ। ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਜੇਕਰ ਅਸੀਂ ਮਲੇਰਕੋਟਲੇ ਚੱਲ ਕੇ ਆਏ ਹਾਂ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਹੈਗਾ।
ਸਾਨੂੰ ਕਿਤੇ ਵੀ ਖਾਣ
ਅਸੀਂ ਵੰਡਣ ਵਾਸਤੇ ਆਏ ਹਾਂ ਸਮਾਨ ਅਸੀਂ ਉੱਥੋਂ ਤੱਕ ਪਹੁੰਚਾਉਣਾ ਜੋ ਪਾਣੀ ਅੰਦਰ ਫਸੇ ਹੋਏ ਨੇ।
ਸਮਾਨ ਦੇਣਾ ਹੁੰਦਾ ਸੀ ਰਾਤ ਹੀ ਛੱਡ ਜਾਂਦੇ।
ਆਹ ਤਾਂ ਕਿੰਨਾ ਮਾੜੀ ਸਮਾਨ ਉਰੇ ਵੰਡ
ਇੱਥੇ ਇੱਥੇ ਪਤਾ ਕੀ ਆ ਇਹ ਰਾਸ਼ਨ ਇੱਕ ਦਿਨ ਦੇ ਵਿੱਚ ਨਹੀਂ ਇਕੱਠਾ ਕਰਕੇ ਲਿਆਏ। 10 ਦਿਨ ਇਹਨਾਂ ਨੂੰ ਲੱਗਦੇ ਆ ਇਕੱਠੇ ਸਹਿਯੋਗ ਲੈਣ ਲਈ ਸਾਰੇ ਆਪਦੇ ਯਾਰਾਂ ਦੋਸਤਾਂ ਦਾ ਸਾਰੇ ਹਾਂ, ਉਸ ਤੋਂ ਬਾਅਦ ਜਾ ਕੇ ਰਾਸ਼ਨ ਇੱਥੋਂ ਤੱਕ ਆਇਆ।
ਸਾਰੇ ਭੈਣ ਭਾਈਆਂ ਨੇ ਸਾਰਿਆਂ ਨੇ ਸਹਿਯੋਗ ਕੀਤਾ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ, ਤਾਂ ਕਿਤੇ ਜਾ ਕੇ ਹਿੱਸਾ ਪੈਂਦਾ।
ਹਾਂ ਤੇ ਹੁਣ ਜੇ ਇੱਕ ਦਿਨ ਦੇ ਵਿੱਚ ਵ- ਵੰਡ ਕੇ ਤੇ ਸਿੱਟ ਕੇ ਤੁਰ ਜਾਣਗੇ ਤੇ ਉਹ ਕਿੰਨਿਆਂ ਦਾ ਨੁਕਸਾਨ ਹੋਊਗਾ?
ਫਿਰ ਆਪਦਾ ਕਾਰੋਬਾਰ ਛੱਡ ਕੇ ਆਏ ਆ, ਕਾਰੋਬਾਰ ਬੰਦ ਕਰਕੇ ਇਸ ਸਮੇਂ ਬੈਠੇ ਆ।
ਹਾਂਜੀ।
ਉਹਨਾਂ ਕੋਲ ਤਾਂ ਪਹੁੰਚਦਾ ਨਹੀਂ ਹੈਗਾ ਵੀਰੇ।
ਬਿਲਕੁਲ ਜੀ।
ਇਹ ਪਹਿਲਾਂ ਹੀ ਪਹਿਲਾਂ ਕੱਲ ਵੀ ਇਹ ਮਾਤਾ ਨੂੰ ਮੋੜਿਆ
ਸਾਰਿਆਂ ਦਾ ਆਪਦਾ ਆਪਦਾ ਕਾਰੋਬਾਰ ਆ ਕੋਈ ਇਹ ਨਹੀਂਗਾ ਵੀ ਕਿਸੇ ਕੋਲ ਲੱਗਾ ਵੀ ਚੱਲ ਇੱਕ ਦਿਹਾੜੀ ਟੁੱਟ ਜੂ।
ਹਾਂਜੀ ਹਾਂਜੀ ਸਰ, ਬਿਲਕੁਲ ਬਾਈ ਜੀ ਬਿਲਕੁਲ ਜੀ।
ਸਾਰੇ ਕੰਮ
ਨਹੀਂ ਬਹੁਤ ਧੰਨਵਾਦ ਆ ਤੁਹਾਡਾ ਜੀ ਬਹੁਤ ਧੰਨਵਾਦ ਆ ਜੀ ਧੰਨਵਾਦ ਜੀ।
ਠੀਕ ਹੈ।
ਧੰਨਵਾਦ ਬਾਈ ਜੀ।
ਠੀਕ ਹੈ ਵੀਰ।
ਠੀਕ ਹੈ ਜੀ ਧੰਨਵਾਦ ਬਹੁਤ ਬਹੁਤ ਜੀ ਤੁਹਾਡਾ।
ਪਹੁੰਚੇ ਸਮਾਨ।
ਹਾਂਜੀ ਹਾਂਜੀ ਹਾਂਜੀ। ਸਹੀ ਹੈ ਜੀ ਸਹੀ ਬਿਲਕੁਲ ਉੱਥੇ ਚਾਹੀਦਾ ਜੀ ਪਹੁੰਚਣਾ।
ਸਾਨੂੰ ਦੋ ਦਿਨ ਹੋ ਗਏ ਖੜਨ ਤਾਂ ਹੀ
ਨਹੀਂ ਨਹੀਂ ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਸਮਾਨ ਉਤਾਰ ਤੇ ਚਲੇ ਜਾਂਦੇ।
ਹਾਂ ਬਿਲਕੁਲ ਜੀ।
ਅਸੀਂ ਵੀ ਤਾਂ ਹੀ ਖੜੇ ਆ ਵੀ ਦੇਖੋ ਅਸੀਂ ਲੋਕਾਂ ਦਾ ਪੈਸਾ ਲੋਕਾਂ ਤੱਕ ਪਹੁੰਚ ਜਾਵੇ ਜਿਨ੍ਹਾਂ ਨੂੰ ਜ਼ਰੂਰਤ ਆ।
ਅਸੀਂ ਇਹੀ ਚੀਜ਼ ਬਾਈ ਜੀ ਮੈਂ ਵਾਰ-ਵਾਰ ਵੀਡੀਓ 'ਚ ਕਹਿਣਾ ਵਾਂ ਵੀ 10 ਦਿਨ ਤੁਹਾਨੂੰ ਇਕੱਠਾ ਕਰਨ ਤੇ ਲੱਗਦੇ ਰਾਸ਼ਨ ਉੱਥੋਂ ਜੋ ਲੈ ਕੇ ਤੁਰਨਾ ਵਾ। ਤੁਸੀਂ ਇੱਥੇ 2 ਘੰਟੇ ਸੱਟ ਕੇ ਨਾ ਜਾਓ ਇੱਥੇ ਦੇਖੋ ਕਿਹੜੇ ਬੰਦੇ ਨੂੰ ਜ਼ਰੂਰਤ ਆ ਉਹ ਉਸ ਤੱਕ
ਬਹੁਤ ਜਣਿਆਂ ਨੇ ਕਿਹਾ ਵੀ ਤੁਸੀਂ ਰਾਸ਼ਨ ਲਾ ਦਿਓ ਅਸੀਂ ਛੱਡ ਕੇ ਆਵਾਂਗੇ ਅਸੀਂ ਪਰ ਇਹਦਾ ਨਹੀਂ ਮਨਜ਼ੂਰ ਕੀਤਾ।
ਹਾਂ। ਨਹੀਂ, ਨਹੀਂ।
ਅਸੀਂ ਇੱਕ ਰਾਤ ਕੱਟੀ ਤਾਂ ਫਿਰ ਅਸੀਂ ਅੱਜ ਅਸੀਂ ਖੁਦ ਆਪਣੇ ਹੱਥ ਨਾਲ ਵੰਡ
ਸਾਡੇ ਕੋਲ ਗੱਡੀ ਖੜੀ ਹੈ ਮੈਂ ਚਾਰੇ ਦੀ 24 ਕੁਆਂਟਲ ਮਾਲ ਖੜਾ। ਔਰ ਕਹਿੰਦੇ ਉਹ ਰੱਖ ਲਓ ਅਸੀਂ ਨਹੀਂ ਰੱਖਿਆ ਹੈਗਾ ਅਸੀਂ ਆਪ ਪਹੁੰਚਾਵਾਂ ਜਿੱਥੇ ਪਹੁੰਚਾਉਣ ਵਾਲਾ।
ਬਿਲਕੁਲ ਜੀ।
ਬਹੁਤ ਜ਼ਿਆਦਾ ਜ਼ਰੂਰਤ ਹੈ। ਹੋਰ ਤਾਂ ਲੋਕਾਂ ਦਾ ਢਿੱਡ ਨਹੀਂ ਭਰਨਾ। ਚੱਲੀ ਜਾਣਾ ਕੰਮ ਸਾਰਾ।
ਹਾਂਜੀ ਹਾਂਜੀ।
ਜ਼ਰੂਰਤ ਤੱਕ
ਨਹੀਂ ਨਹੀਂ ਜ਼ਰੂਰਤ ਜਿੱਥੇ ਵੀ ਰਾਸ਼ਨ ਵੰਡਦੇ ਜੀ ਉੱਥੋਂ ਦਾ ਬੰਦਾ ਲੋਕਲ ਨਾਲ ਲਓ ਪਿੰਡ ਦਾ ਉਸ ਅੰਦਰਲੇ ਪਿੰਡ ਦਾ ਲੋਕਲ ਬੰਦਾ ਲਓ ਵੀ ਹਾਂ ਵੀ ਜਿਹੜਾ ਬੰਦਾ ਆਪ ਦੱਸੇ ਵੀ ਕਿਹੜੇ ਘਰੇ ਜਾਣਾ ਵਾ ਰਾਸ਼ਨ। ਹਾਂਜੀ ਹਾਂਜੀ ਨਹੀਂ ਬਹੁਤ ਵਧੀਆ।
ਸਾਡੇ ਨਾਲ ਜਾਓ ਘਰ ਘਰ।
ਸਾਡੀਆਂ ਦੋ ਟੀਮਾਂ ਗਈਆਂ
ਸਾਡੇ ਕਈਆਂ ਬਈ ਘਰ ਨਹੀਂ ਪਹੁੰਚਦਾ ਉੱਥੇ ਬੇੜੀ ਜਿਆਦੀ
ਹਾਂਜੀ ਹਾਂਜੀ ਆ ਹੁਣ ਤੁਹਾਨੂੰ ਰਾਸ਼ਨ ਮਿਲ ਗਿਆ ਨਾ?
ਉੱਥੇ ਜੀ ਨਹੀਂ ਪਹੁੰਚਿਆ।
ਆ ਬਾਈ ਹੁਣੀ ਆਂਦੇ ਆਂਦੇ ਸਾਡਾ ਅੰਦਰ ਆ ਬੈਕ ਆ। ਇਹ ਇਹ ਕਹਿੰਦੇ ਸਾਡੇ ਤੱਕ ਰਾਸ਼ਨ ਨਹੀਂ ਪਹੁੰਚਿਆਗਾ।
ਕੱਲੀ ਬੈਗ ਨਾਲ- ਨਾਲ ਜਾ ਉਹਨੂੰ ਪੁੱਛ ਲਓ ਮੁੰਡੇ ਨੂੰ।
ਆਓ ਇੱਧਰ ਆਓ ਇੱਧਰ।
ਕਿੱਥੇ ਜੀ?
ਆਹ ਦਰਿਆ ਦੇ ਕੰਢੇ ਇੱਧਰ ਬੰਨੇ।
ਜਾਣ ਦਾ ਕੀ ਹੱਲ ਹੈ ਜੀ ਉੱਤੇ?
ਜਾਣ ਦਾ ਹੱਲ ਕੋਈ ਕਿਸ਼ਤੀ ਕਿਸ਼ਤੀ ਦਾ ਹੱਲ ਹੈਗਾ?
ਹਾਂ, ਬੇੜੀ
ਇਹ ਜਾਣਗੇ ਨਾਲ ਜਾਣਗੇ।
ਜਾਵਾਂਗੇ ਜੀ।
ਸਾਰਿਆਂ ਦੇ ਪਹੁੰਚੂਗਾ ਇੱਧਰ।
ਅਸੀਂ ਜਾਵਾਂਗੇ।
ਨਾਲ ਜਾਣਗੇ।
ਕਰਦੇ ਆ।
ਸਾਡੀਆਂ ਦੋ ਬੋਟਾਂ ਗਈਆਂ ਵੀ ਹੋਈਆਂ ਨੇ
ਦੋ ਵੋਟਾਂ ਗਈਆਂ ਹੋਈਆਂ ਨੇ ਆ ਰਹੀ ਆ ਫੇਰ ਜਾਊਗੀ। ਅੱਜ ਇਹ ਸਾਰਾ ਲਿਸਟ ਬਾਈ ਲਿਸਟ ਜਾਊਗਾ ਸਾਰਿਆਂ ਦੇ ਘਰ ਦੇ ਸਮਾਨ ਜਾਊਗਾ।
ਤੁਹਾਡੇ ਕੋਲ ਬੋਰਡ ਹੈਗੀ ਆ। ਬੋਰਡ ਹੈਗੀ ਆ, ਤੁਸੀਂ ਬੋਰਡ ਲੈ ਆਓ ਅਸੀਂ ਚੱਲਦੇ ਹਾਂ ਨਾਲ।
ਹਾਂ ਕਿਸ਼ਤੀ ਹੈਗੀ ਲਿਆਓ।
ਇਹ ਬੇੜੀ ਵੇਖ ਕੇ ਕੱਲੇ ਹਵੇਲੀਆਂ ਦਾਦਿਆਂ ਦੀਆਂ ਆਖਦੇ ਜਾਲੀ ਦੂਰ ਕੱਲੀ ਹਵੇਲੀ ਕੀ ਜਾਣਾ।
ਨਾ ਨਾ ਜਾਣਗੇ ਜਾਣਗੇ ਚਾਹਾਂਗੇ ਅਸੀਂ ਨਾਲ ਚੱਲਦੇ ਹਾਂ ਤੁਸੀਂ ਤੁਸੀਂ-
ਕੋਈ ਜਿੱਥੇ ਮਰਜ਼ੀ ਆ ਬਜ਼ੁਰਗੋ।
ਵੀਰੇ ਜੇ ਕੱਲਾ ਘਰ ਅਸੀਂ ਉੱਥੇ ਜਾਵਾਂਗੇ ਸਾਨੂੰ ਬੋਟ ਦਾ ਇੰਤਜ਼ਾਮ ਕਰ ਲਓ।
ਹਾਂ ਕਿਸ਼ਤੀ ਦਾ ਕੋਈ ਹੈਗਾ ਇੰਤਜ਼ਾਮ ਤਾਂ ਦੇਖੋ ਇੱਥੇ। ਤੁਹਾਡੇ ਕੋਲ ਨਾਲ ਉੱਥੇ ਜਾਣਗੇ ਉੱਥੇ ਜਾ ਕੇ ਰਾਸ਼ਨ ਦੇ ਕੇ ਆਉਣਗੇ। ਇੱਥੋਂ ਰਾਸ਼ਨ ਆਈ ਨਹੀਂ ਹਾਂ ਸਾਰਿਆਂ ਨੂੰ ਦੇ ਕੇ ਆਉਣਗੇ।
ਅਗਰ ਆਪਣਾ ਕਿਸ਼ਤੀ ਦਾ
ਹਾਂਜੀ।
ਵੀ ਇਹ ਘਰ ਕਿਹਦਾ
ਹਾਂ।
ਕਰੋ ਅਸੀਂ ਲੈ ਚੱਲਾਂਗੇ
ਜਿਹੜੇ ਹਿਸਾਬ ਨਾਲ ਮਰਜ਼ੀ ਦੇ ਦੇਣ ਕੋਈ ਚੱਕਰ ਨਹੀਂ ਕਿਉਂਕਿ ਜਿਹੜੇ ਪਾਣੀ ਵਾਲੇ ਇਲਾਕੇ ਦੇ ਬੰਦੇ ਉਹਨਾਂ ਨੂੰ ਚਾਹੀਦਾ ਜਿਹੜੇ ਬਾਹਰ ਦੇ
ਬਾਈ ਜੀ ਉਹੀ ਤਾਂ ਬਾਈ ਹੁਣੀ ਕਹੀ ਜਾਂਦੇ ਉਹੀ ਤਾਂ ਕਹੀ ਜਾਂਦੇ। ਹੁਣ ਤੁਸੀਂ ਕਹਿੰਦੇ ਆ ਵੀ ਤੁਹਾਨੂੰ ਕੀ ਕਹਿੰਦੇ ਆ?
ਉਹਨਾਂ ਨੂੰ ਰਾਸ਼ਨ ਨਹੀਂ ਜਾਂਦਾ।
ਬਾਈ ਜੀ ਤੁਹਾਨੂੰ ਕੀ ਕਹਿੰਦੇ ਆ ਵੀ
ਦੋ ਬੋਟਾਂ
ਤੁਹਾਨੂੰ ਪਤਾ ਨਹੀਂ ਜਾਂਦਾ। ਸਾਨੂੰ ਤਾਂ ਨਹੀਂ ਪਤਾ ਹੈਗਾ।
ਹਾਂਜੀ ਹਾਂਜੀ।
ਤੁਸੀਂ ਬੋਰਡ ਲਿਆਓ ਅਸੀਂ ਨਾਲ ਚੱਲਦੇ ਹਾਂ।
ਰਾਸ਼ਨ ਲੈ ਕੇ ਚੱਲਦੇ ਆ।
ਜੇ ਨਾ ਪਹੁੰਚਿਆ ਤਾਂ ਕਹੀਓ।
ਹਾਂਜੀ। ਸਾਨੂੰ ਦੱਸੋ। ਅਸੀਂ ਘਰ ਦੇ ਕੇ ਆਪ ਰਾਸ਼ਨ ਦੇ ਕੇ ਆਉਣੇ।
ਉਹ ਬਾਈ ਹੁਣ ਕੀ ਬਾਈ ਹੁਣੀ ਇਹੀ ਕਹਿੰਦੇ ਵੀ ਕਿਸ਼ਤੀ ਦਾ ਇੱਥੇ ਕੋਈ ਹੱਲ ਕਰ ਲਓ ਰਾ- ਲੱਦ ਕੇ ਲੈ ਜਾਂਦੇ ਆ।
ਤਿਆਰ ਹਾਂ ਲੇਕਿਨ ਅਸੀਂ ਘਰ
ਸਹੀ ਹੈ ਕਿ ਨਹੀਂ?
ਕਿਸ਼ਤੀ ਦਾ ਪਤਾ ਕਰਦੇ ਆ।
ਕਿਸ਼ਤੀ ਦਾ ਪਤਾ ਕਰੋ ਇੱਥੇ ਬਾਈ ਹੁਣੀ ਇੱਥੇ ਹੀ ਖੜੇ ਆ ਇੱਥੋਂ ਰਾਸ਼ਨ ਲੱਦ ਕੇ ਅੰਦਰ ਲੈ ਕੇ ਜਾਣਗੇ।
ਜਿੰਨੇ ਅੰਦਰ ਨੇ ਜਿੱਥੇ ਦੂਰ ਨੇੜੇ ਜਿੱਥੇ ਵੀ ਨੇ ਸਾਰਿਆਂ ਦੇ ਪਹੁੰਚਦਾ ਕਰਾਂਗੇ।
ਰਾਸ਼ਨ ਤੁਸੀਂ ਸੁੱਕਾ ਲੈ ਕੇ ਆਏ ਕੀ ਕੀ ਸੀ?
ਸਾਡੇ ਕੋਲ ਵੀਰ ਜੀ ਸੁੱਕਾ ਰਾਸ਼ਨ ਹੈ ਤੇ ਤਰਪਾਲਾਂ ਨੇ ਸਾਡੇ ਕੋਲ ਮੱਛਰਦਾਨੀਆਂ ਨੇ ਔਰ ਸਾਡੇ ਕੋਲ 15 ਕਰੇਟ ਕੇਲਿਆਂ ਦੇ ਵੀ ਨੇ ਔਰ 24 25 ਕੁਆਂਟਲ ਮੱਝਾਂ ਦਾ ਚਾਰਾ ਵੀ ਆ। ਸਾਡੇ ਕੋਲ ਮਾਂਸ ਸਾਰਾ ਉਹ ਵੀ ਹੈ।
ਹਾਂਜੀ।
ਦੋ ਜੋ ਉਰੇ ਉਹ ਸੀਗਾ ਮਿੱਠਾ ਤੋਲੇ ਦੋ ਦੇਗਾਂ ਦੀਆਂ ਉਹ ਅਲਹਮਦੁਲਿਲਾ ਬਣ ਚੁੱਕੀਆਂ ਨੇ।
ਤਕਰੀਬਨ ਮਾਸ਼ਾਅੱਲਾ ਜੋ ਵੀ ਸਮਾਨ ਦੀ ਜ਼ਰੂਰਤ ਆ ਸਾਰਾ ਜ਼ਰੂਰਤਮੰਦ ਸਾਰਾ ਸਮਾਨ ਆ ਜ਼ਰੂਰਤਮੰਦ।
ਬਿਲਕੁਲ ਜੀ।
ਜੋ ਔਰਤਾਂ ਵਾਲਾ ਸਮਾਨ ਵੀ ਸਾਡੇ ਕੋਲ ਉਹ ਵੀ ਹੈਗਾ।
ਸਾਰਾ ਜ਼ਰੂਰਤਮੰਦ ਸਮਾਨ ਸਾਰਾ ਲੈ ਕੇ ਆਂਦਾ।
ਕਿੰਨੀ ਟੀਮ ਆਈ ਤੁਹਾਡੀ ਉੱਥੋਂ?
15 ਇਹਦੀ 15 ਬੰਦੇ ਆ।
15 ਬੰਦੇ 15 ਬੰਦੇ ਦੋ ਦਿਨ ਹੋ ਗਏ ਕੰਮ ਇੱਥੇ ਛੱਡ ਕੇ ਬੈਠੇ ਆ।
ਦੋ ਦਿਨ ਹੋ ਗਏ ਸਾਨੂੰ ਰਹਿੰਦੇ ਨੂੰ
ਤੇ ਜਿਹੜਾ ਉੱਥੇ ਕੰਮ ਪਹਿਲਾਂ ਕੀਤਾ ਹੋਊਗਾ ਕਿੰਨੀ ਮਿਹਨਤ ਕੀਤੀ ਉਹ ਕਿੱਟਾਂ ਬਣਾ ਕੇ ਲਿਆਏ ਉੱਥੇ ਉੱਥੇ ਦੋ ਚਾਰ ਦਿਨ।
ਤੰਜ਼ੀਮ ਨਹੀਂ ਹੈਗੀ ਤੁਹਾਡੇ ਵਾਂਗ ਅਸੀਂ ਆਮ ਲੋਕ ਆ
ਹਾਂਜੀ।
ਆਮ ਲੋਕ ਆ, ਸਾਡੀ ਕੋਈ ਨਹੀਂ
ਅਸੀਂ ਆਵੇ ਸ਼ਹਿਰ ਦੇ ਅੰਦਰ ਫਿਰ ਅਸੀਂ ਪੈਸਾ ਇਕੱਠਾ
ਬਿ- ਬਿਲਕੁਲ ਜੀ ਬਿਲਕੁਲ। 5 5 10 10 ਰੁਪਏ ਮੰਗ ਕੇ ਸਾਰਾ ਇਕੱਠਾ ਕਰਕੇ ਇੱਥੇ ਰਾਸ਼ਨ ਲੈ ਕੇ ਆਏ ਹੋ।
ਅਸੀਂ ਕੰਮਕਾਜ ਛੱਡ ਕੇ ਕੀਤਾ ਕਿ ਤੁਹਾਡੇ ਤੱਕ ਮਾਲ ਪਹੁੰਚ ਜਾ ਸਾਨੂੰ ਦੁੱਖ ਹੈ ਸਾਡੇ ਪੰਜਾਬੀ ਭਾਈ ਜੋ ਹੈਗੇ ਨੇ ਬਾਰਡਰ ਦੇ ਉੱਪਰ ਫਸੇ ਹੋਏ ਨੇ।
ਹਾਂਜੀ। ਬਿਲਕੁਲ ਜੀ।
ਸਾਨੂੰ ਜੀ ਤਕਲੀਫ ਹੈ। ਅਸੀਂ ਵੀਡੀਓ ਦੇਖ ਰਹੇ ਹਾਂ ਸੋਸ਼ਲ ਮੀਡੀਆ ਕਿ ਬੱਚੇ ਸਾਡੇ ਨਿੱਕੇ ਨਿੱਕੇ ਤਰਸ ਆ ਰਿਹਾ ਸਾਨੂੰ।
ਜਿੱਦਾਂ ਇਹ ਭਰਾਵਾਂ ਦਾ ਨੁਕਸਾਨ ਹੋਇਆ ਬਸ ਉਦਾਂ ਦੇ ਹੀ ਆਪਾਂ ਆ।
ਬਿਲਕੁਲ ਜੀ, ਬਿਲਕੁਲ।
ਬਸ ਇਹ ਤੇ ਆ ਵੀ ਉਹਨਾਂ ਦਾ ਨੁਕਸਾਨ ਹੋਇਆ ਜੇ ਆਪਾਂ 2 4 ਦਿਨ 10 ਦਿਨ ਛੱਡ ਦਾਂਗੇ ਤਾਂ ਕੋਈ ਐਡਾ ਉਹ ਨਹੀਂ ਜਿਹੜੇ ਵਿਚਾਰੇ 2 2 ਮਹੀਨੇ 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 ਤੋਂ ਫਸੇ ਬੈਠੇ ਨੇ ਹਨਾ।
ਸਹੀ ਹੈ ਜੀ, ਸਹੀ ਗੱਲ ਹੈ। ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਬਹੁਤ ਧੰਨਵਾਦ ਜੀ ਤੁਹਾਡਾ।
ਹੁਣ ਇੱਥੇ ਆ ਕੇ
ਨਹੀਂ ਕੋਈ ਨਹੀਂ ਆਏ ਨੇ ਬਸ ਜਿਵੇਂ ਆਪਾਂ ਹੁਣ ਕੀਤਾ ਐਂ ਕਰਾਂਗੇ ਜੀ।
ਲੱਗ ਜਾਂਦਾ।
ਧੰਨਵਾਦ।